ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਦੋ ਦਸੰਬਰ ਨੂੰ ਜੋ ਹੁਕਮਨਾਮੇ ਕੀਤੇ, ਆਦੇਸ਼ ਕੀਤੇ, ਉਹਨਾਂ ਆਦੇਸ਼ਾਂ ਤੋਂ ਜਿਹੜਾ ਅਕਾਲੀ ਦਲ ਸੀਗਾ ਉਹ ਮੁਨਕਰ ਹੋਣ ਲੱਗ ਪਿਆ। ਜਿਹੜੇ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ, ਅੱਜ ਅਸੀਂ ਸਟੇਜ ਤੋਂ ਕਹਿੰਦੇ ਹਾਂ ਅਕਾਲੀ ਫੂਲਾ ਸਿੰਘ ਵਾਂਗੂ ਫੈਸਲੇ ਹੋਣ, ਉਹਨਾਂ ਕੋਲ ਆਪਣੀ ਫੌਜ ਸੀਗੀ। ਅੱਜ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਾਉਣਾ ਉਹ ਸ਼੍ਰੋਮਣੀ ਕਮੇਟੀ ਦਾ ਮੁੱਢਲਾ ਫਰਜ਼ ਬਣਦਾ, ਤੇ ਜੇ ਸ਼੍ਰੋਮਣੀ ਕਮੇਟੀ ਨਹੀਂ ਮੰਨਦੀ ਤੇ ਸ਼੍ਰੋਮਣੀ ਕਮੇਟੀ ਕੋਲ ਲਾਗੂ ਕਰਾਉਣਾ ਇਹ ਪੰਥ ਦਾ ਫਰਜ਼ ਬਣਦਾ, ਜਿਨ੍ਹਾਂ ਸ਼੍ਰੋਮਣੀ ਕਮੇਟੀ ਬਣਾਈ ਹੈ। ਕੇਵਲ ਤੇ ਕੇਵਲ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਦੇ ਬਿਆਨ ਲੱਗੇ ਆ, ਕਿਸੇ ਟਕਸਾਲ ਮੁਖੀ ਦਾ ਬਿਆਨ ਨਹੀਂ ਆਇਆ, ਕਿਸੇ ਨਿਰਮਲੇ ਆਗੂ ਦਾ ਬਿਆਨ ਨਹੀਂ ਆਇਆ, ਕਿਸੇ ਉਦਾਸੀਆਂ ਦਾ ਨਹੀਂ ਆਇਆ, ਕਿਸੇ ਸੰਪਰਦਾਵਾਂ ਦਾ ਨਹੀਂ ਆਇਆ। ਕਈ ਕਈ ਜਥੇਬੰਦੀਆਂ ਦਲ ਤੇ ਮੀਰੀ ਪੀਰੀ ਦੇ ਮਾਲਕ ਨੇ ਅਕਾਲ ਤਖਤ ਸਾਹਿਬ ਤੋਂ ਚਲਾਏ ਨੇ, ਆਪਣੀ ਹਿੱਕ ਨਾਲ ਲਾ ਕੇ ਆਖਿਆ ਸੀ ਇਹ ਗੁਰੂ ਦਾ ਸੀਨਾ, ਜੇ ਉਸ ਸੀਨੇ 'ਚ ਦਿਲ ਨਾ ਧੜਕੇ ਤੇ ਸੀਨਾ ਵੀ ਨਹੀਂ ਜੇ ਰਹਿੰਦਾ। ਇਸ ਕਰਕੇ ਮੇਰੀ ਬੇਨਤੀ ਆ ਨਿਹੰਗ ਸਿੰਘ ਜਥੇਬੰਦੀਆਂ ਨੂੰ, ਟਕਸਾਲਾਂ ਦੇ ਮੁਖੀਆਂ ਨੂੰ, ਨਿਰਮਲਿਆਂ ਨੂੰ, ਉਦਾਸੀਆਂ ਨੂੰ ਵੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਖਲੋ। ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਗੱਲ ਕਹੀ ਸੀ ਵੀ ਜਦੋਂ ਸਾਨੂੰ ਜਥੇਦਾਰ ਬਣਾਇਆ ਜਾਂਦਾ ਤੇ ਸਾਡੇ ਸਿਰ ਤੇ ਜਿਹੜੀਆਂ ਬਹੁਤ ਵੱਡੀਆਂ ਦਸਤਾਰਾਂ ਰੱਖੀਆਂ ਜਾਂਦੀਆਂ, ਤੇ ਜਦੋਂ ਦਸਤਾਰ ਲਾਹੀ ਜਾਂਦੀ ਕੋਈ ਰੁਮਾਲ ਨਾਲ ਸਿਰ ਢੱਕਣ ਵੀ ਨਹੀਂ ਆਉਂਦਾ। ਨਿਮਰਤਾ ਸਹਿਤ ਬੇਨਤੀ ਹੈ, ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤੁਹਾਡੀ ਦਿੱਤੀ ਹੋਈ ਦਸਤਾਰ ਨੂੰ, ਤੁਹਾਡੀਆਂ ਸਜਾਈਆਂ ਦਸਤਾਰਾਂ ਨੂੰ ਅੱਜ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਬਣਿਆ ਸੀ, ਅੱਜ ਉਹ ਅਕਾਲ ਤਖਤ ਦਾ ਆਦੇਸ਼ ਮੰਨਣ ਤੋਂ ਇਨਕਾਰੀ ਹੋ ਗਿਆ। ਉਹ ਅਕਾਲੀ ਦਲ ਨਹੀਂ, ਉਹ ਭਗੌੜਾ ਦਲ ਜੇ। ਅੱਜ ਭਗੌੜਾ ਦਲ ਤੁਹਾਡੀਆਂ ਦਿੱਤੀਆਂ ਦਸਤਾਰਾਂ ਤੇ ਅਕਾਲ ਤਖਤ ਦੇ ਸਿਧਾਂਤ ਨੂੰ ਹੱਥ ਪਾ ਰਿਹਾ ਜੇ। ਅੱਜ ਬਚਾਅ ਹੁੰਦਾ ਤੇ ਇਕੱਠੇ ਹੋ ਕੇ ਬਚਾ ਲਈਏ, ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ। ਸੰਗਤ ਰੂਪ ਵਿੱਚ ਆਪਾਂ ਇਕੱਤਰ ਹੋਈਏ ਤੇ ਨਾਲ ਨਾਲ ਜਿਨ੍ਹਾਂ ਨੂੰ ਖਿਤਾਬ ਮਿਲਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਮੈਂ ਨਿਮਰਤਾ ਸਹਿਤ ਗਿਆਨੀ ਪਿੰਦਰਪਾਲ ਸਿੰਘ ਨੂੰ ਬੇਨਤੀ ਕਰਦਾ, ਮੈਂ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ ਨੂੰ ਬੇਨਤੀ ਕਰਦਾ, ਤੁਹਾਡਾ ਬੋਲਿਆ ਹੋਇਆ ਬੋਲ ਦੁਨੀਆ ਦੇ ਕੋਨੇ-ਕੋਨੇ ਤੱਕ ਜਾਂਦਾ ਜੇ। ਉਸ ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਤੁਸੀਂ ਵੀ ਸੰਗਤ ਦੇ ਵਿੱਚ ਆਣ ਕੇ ਬੋਲੋ। ਤੇ ਮੈਂ ਪਿਛਲੇ ਇਕੱਠ 'ਚ ਬੇਨਤੀ ਕੀਤੀ ਸੀ ਕਿ ਬਾਦਲ ਕੋਲੋਂ ਫਕਰੇ ਕੌਮ ਵਾਪਸ ਲਿਆ ਜਾਵੇ, ਉਹ ਜਥੇਦਾਰਾਂ ਲੈ ਲਿਆ। ਅੱਜ ਮੈਂ ਭਰਵੇਂ ਇਕੱਠ 'ਚ ਇੱਕ ਬੇਨਤੀ ਕਰਦਾ ਕਿ ਉਹ ਫਕਰੇ ਕੌਮ ਜਿਹੜਾ ਉਹ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰ ਨੂੰ ਦਿੱਤਾ ਜਾਵੇ।
ਅੰਮ੍ਰਿਤਸਰ ਦੀ ਧਰਤ ਸੁਹਾਵੀ, ਨਗਰੀ ਬੜੀ ਨਿਰਾਲੀ ਏ, ਟੁਕੜੀ ਹੈ ਸੱਚਖੰਡ ਦੀ, ਰੱਬ ਇਸ ਦਾ ਵਾਲੀ ਏ। ਗੁਰੂਆਂ ਦੀ ਫੁਲਵਾੜੀ ਇੱਥੇ ਤੇ ਪੰਥ ਇਸ ਦਾ ਮਾਲੀ ਏ। ਛੇਵੇਂ ਸਤਿਗੁਰੂ ਹਰਗੋਬਿੰਦ ਦੀ ਆਈ ਜਦ ਵਾਰੀ ਸੀ, ਜੋੜੀ ਮੀਰੀ ਪੀਰੀ ਉਹਨਾਂ ਕੀਤੀ ਗੱਲ ਨਿਆਰੀ ਸੀ। ਹਰਮੰਦਰ ਦੇ ਸਾਹਮਣੇ ਉਹਨੇ ਨਵੀਂ ਅਸਾਰੀ ਕੀਤੀ, ਨਵੀਂ ਅਸਾਰੀ ਸੀ। ਸ਼ਹਿਨਸ਼ਾਹ ਦੇ ਵਾਂਗ ਬਣਾਇਆ ਅਕਾਲ ਤਖਤ ਇੱਕ ਭਾਰੀ ਸੀ। ਹਰਮੰਦਰ ਦੇ ਸਾਹਮਣੇ ਕੀਤੀ ਨਵੀਂ ਅਸਾਰੀ ਸੀ, ਸ਼ਹਿਨਸ਼ਾਹ ਦੇ ਵਾਂਗ ਬਣਾਇਆ ਤਖਤ ਅਕਾਲ ਦਾ ਭਾਰੀ ਸੀ। ਅਕਾਲ ਤਖਤ ਦੀ ਸਰਬਉੱਚਤਾ, ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਸਮਰਪਿਤ ਅੱਜ ਦੇ ਇਕੱਠ ਵਿੱਚ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੂੰ ਪਤਾ ਹੈ ਜੋ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਵਾਪਰੀਆਂ, ਸਾਰੇ ਸਿੱਖ ਵਿਸ਼ਵ ਦਾ ਸਿੱਖ ਜਗਤ ਤੇ ਚਾਹੁੰਦਾ ਸੀ ਸ੍ਰੀ ਅਕਾਲ ਤਖਤ ਸਾਹਿਬ ਇਸ ਦੀ ਅਗਵਾਈ ਕਰਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਦੋ ਦਸੰਬਰ ਨੂੰ ਜੋ ਹੁਕਮਨਾਮੇ ਕੀਤੇ, ਆਦੇਸ਼ ਕੀਤੇ, ਉਹਨਾਂ ਆਦੇਸ਼ਾਂ ਤੋਂ ਜਿਹੜਾ ਅਕਾਲੀ ਦਲ ਸੀਗਾ ਉਹ ਮੁਨਕਰ ਹੋਣ ਲੱਗ ਪਿਆ। ਜੋ ਪੰਜ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਦੇ ਦੋ ਸਾਬਕਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਬਾਦਲਾਂ ਦੇ ਪਾਲੇ ਦੇ ਵਿੱਚ ਬਾਲ ਸੁੱਟ ਗਏ, ਬਾਦਲਾਂ ਦੇ ਪਾਲੇ ਵੱਲ ਨੂੰ ਚਲੇ ਗਏ। ਪੰਜ ਮੈਂਬਰੀ ਕਮੇਟੀ ਜਿਹੜੀ ਉਹ ਰਹਿ ਗਈ ਹੈ। ਇਹਦੇ ਤੇ ਵਿਚਾਰਨ ਦੀ ਗੱਲ ਇਹ ਹੈ ਸਾਧ ਸੰਗਤ, ਇਹ ਸ੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇੱਥੇ ਜਿਹਦਾ ਵੀ ਕਬਜ਼ਾ ਹੋਇਆ ਉਹਨਾਂ ਨੇ ਮਨ ਮਰਜ਼ੀਆਂ ਕੀਤੀਆਂ, ਭਾਵੇਂ ਉਹ ਰਾਮ ਰਾਈਏ ਸੀ, ਭਾਵੇਂ ਉਹ ਧੀਰ ਮੱਲੀਏ ਸੀ, ਭਾਵੇਂ ਉਹ ਮਹੰਤ ਸੀ। ਪ੍ਰਿਥਵੀ ਚੰਦ ਵਰਗਿਆਂ ਕੋਲ ਜਦੋਂ ਪ੍ਰਬੰਧ ਆਇਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕੋਲ ਰਸਤਾ ਰੋਕ ਦਿੱਤੀਆਂ ਤੇ ਬਾਬਾ ਬੁੱਢਾ ਸਾਹਿਬ ਨੂੰ ਸ਼ਹਿਰ ਦੇ ਬਾਹਰ ਜਾ ਕੇ ਪੱਲਾ ਦੇ ਕੇ ਹੋਕਾ ਦੇਣਾ ਪਿਆ। ਗਵਾਲੀਵਾਰ ਦੇ ਕਿਲੇ 'ਚ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕੈਦ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਗਵਾਹੀ ਕੀਤੀ, ਸ਼ਬਦ ਚੌਕੀਆਂ ਜਿਹੜੀਆਂ ਕੱਢੀਆਂ। ਮੇਰੇ ਕਹਿਣ ਦਾ ਭਾਵ, ਜਦੋਂ ਵੀ ਇੱਥੇ ਕੋਈ ਆਪਣਾ ਹੱਕ ਜਤਾਉਣ ਲੱਗਦਾ, ਉਦੋਂ ਪੰਥ ਦੀ ਵਾਰੀ ਆਉਂਦੀ ਤੇ ਪੰਥ ਉੱਠ ਕੇ ਖੜਾ ਹੁੰਦਾ। ਜਿਹੜੇ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ, ਅੱਜ ਅਸੀਂ ਸਟੇਜ ਤੋਂ ਕਹਿੰਦੇ ਹਾਂ ਅਕਾਲੀ ਫੂਲਾ ਸਿੰਘ ਵਾਂਗੂ ਫੈਸਲੇ ਹੋਣ, ਉਹਨਾਂ ਕੋਲ ਆਪਣੀ ਫੌਜ ਸੀਗੀ। ਅੱਜ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਾਉਣਾ ਉਹ ਸ਼੍ਰੋਮਣੀ ਕਮੇਟੀ ਦਾ ਮੁੱਢਲਾ ਫਰਜ਼ ਬਣਦਾ, ਤੇ ਜੇ ਸ਼੍ਰੋਮਣੀ ਕਮੇਟੀ ਨਹੀਂ ਮੰਨਦੀ ਤੇ ਸ਼੍ਰੋਮਣੀ ਕਮੇਟੀ ਕੋਲ ਲਾਗੂ ਕਰਾਉਣਾ ਇਹ ਪੰਥ ਦਾ ਫਰਜ਼ ਬਣਦਾ ਜਿਨ੍ਹਾਂ ਸ਼੍ਰੋਮਣੀ ਕਮੇਟੀ ਬਣਾਈ ਹੈ।
ਅੱਜ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿੱਥੇ ਪੂਰੇ ਪੰਥ ਨੂੰ ਇਕੱਠਾ ਹੋਣ ਦੀ ਲੋੜ ਆ, ਉਥੇ ਅਸੀਂ ਜਥੇਬੰਦੀਆਂ ਦੇ ਆਗੂਆਂ ਨੂੰ, ਸੰਪਰਦਾਵਾਂ ਨੂੰ, ਕੇਵਲ ਤੇ ਕੇਵਲ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਦੇ ਬਿਆਨ ਲੱਗੇ ਆ, ਕਿਸੇ ਟਕਸਾਲ ਮੁਖੀ ਦਾ ਬਿਆਨ ਨਹੀਂ ਆਇਆ, ਕਿਸੇ ਨਿਰਮਲੇ ਆਗੂ ਦਾ ਬਿਆਨ ਨਹੀਂ ਆਇਆ, ਕਿਸੇ ਉਦਾਸੀਆਂ ਦਾ ਨਹੀਂ ਆਇਆ, ਕਿਸੇ ਸੰਪਰਦਾਵਾਂ ਦਾ ਨਹੀਂ ਆਇਆ। ਕਈ ਕਈ ਜਥੇਬੰਦੀਆਂ ਦਲ ਤੇ ਮੀਰੀ ਪੀਰੀ ਦੇ ਮਾਲਕ ਨੇ ਅਕਾਲ ਤਖਤ ਸਾਹਿਬ ਤੋਂ ਚਲਾਏ ਨੇ, ਆਪਣੀ ਹਿੱਕ ਨਾਲ ਲਾ ਕੇ ਆਖਿਆ ਸੀ ਇਹ ਗੁਰੂ ਦਾ ਸੀਨਾ, ਜੇ ਉਸ ਸੀਨੇ 'ਚ ਦਿਲ ਨਾ ਧੜਕੇ ਤੇ ਸੀਨਾ ਵੀ ਨਹੀਂ ਜੇ ਰਹਿੰਦਾ। ਇਸ ਕਰਕੇ ਮੇਰੀ ਬੇਨਤੀ ਆ ਨਿਹੰਗ ਸਿੰਘ ਜਥੇਬੰਦੀਆਂ ਨੂੰ, ਟਕਸਾਲਾਂ ਦੇ ਮੁਖੀਆਂ ਨੂੰ, ਨਿਰਮਲਿਆਂ ਨੂੰ, ਉਦਾਸੀਆਂ ਨੂੰ ਵੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਖਲੋ। ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਗੱਲ ਕਹੀ ਸੀ ਵੀ ਜਦੋਂ ਸਾਨੂੰ ਜਥੇਦਾਰ ਬਣਾਇਆ ਜਾਂਦਾ ਤੇ ਸਾਡੇ ਸਿਰ ਤੇ ਜਿਹੜੀਆਂ ਬਹੁਤ ਵੱਡੀਆਂ ਦਸਤਾਰਾਂ ਰੱਖੀਆਂ ਜਾਂਦੀਆਂ, ਤੇ ਜਦੋਂ ਦਸਤਾਰ ਲਾਹੀ ਜਾਂਦੀ ਕੋਈ ਰੁਮਾਲ ਨਾਲ ਸਿਰ ਢੱਕਣ ਵੀ ਨਹੀਂ ਆਉਂਦਾ। ਅੱਜ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਹੈ, ਨਿਮਰਤਾ ਸਹਿਤ ਬੇਨਤੀ ਹੈ, ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤੁਹਾਡੀ ਦਿੱਤੀ ਹੋਈ ਦਸਤਾਰ ਨੂੰ, ਤੁਹਾਡੀਆਂ ਸਜਾਈਆਂ ਦਸਤਾਰਾਂ ਨੂੰ ਅੱਜ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਬਣਿਆ ਸੀ, ਅੱਜ ਉਹ ਅਕਾਲ ਤਖਤ ਦਾ ਆਦੇਸ਼ ਮੰਨਣ ਤੋਂ ਇਨਕਾਰੀ ਹੋ ਗਿਆ। ਉਹ ਅਕਾਲੀ ਦਲ ਨਹੀਂ, ਉਹ ਭਗੌੜਾ ਦਲ ਜੇ। ਅੱਜ ਭਗੌੜਾ ਦਲ ਤੁਹਾਡੀਆਂ ਦਿੱਤੀਆਂ ਦਸਤਾਰਾਂ ਤੇ ਅਕਾਲ ਤਖਤ ਦੇ ਸਿਧਾਂਤ ਨੂੰ ਹੱਥ ਪਾ ਰਿਹਾ ਜੇ। ਅੱਜ ਬਚਾਅ ਹੁੰਦਾ ਤੇ ਇਕੱਠੇ ਹੋ ਕੇ ਬਚਾ ਲਈਏ, ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ। ਸੰਗਤ ਰੂਪ ਵਿੱਚ ਆਪਾਂ ਇਕੱਤਰ ਹੋਈਏ ਤੇ ਨਾਲ ਨਾਲ ਜਿਨ੍ਹਾਂ ਨੂੰ ਖਿਤਾਬ ਮਿਲਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਮੈਂ ਨਿਮਰਤਾ ਸਹਿਤ ਗਿਆਨੀ ਪਿੰਦਰਪਾਲ ਸਿੰਘ ਨੂੰ ਬੇਨਤੀ ਕਰਦਾ, ਮੈਂ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ ਨੂੰ ਬੇਨਤੀ ਕਰਦਾ, ਤੁਹਾਡਾ ਬੋਲਿਆ ਹੋਇਆ ਬੋਲ ਦੁਨੀਆ ਦੇ ਕੋਨੇ-ਕੋਨੇ ਤੱਕ ਜਾਂਦਾ ਜੇ। ਉਸ ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਤੁਸੀਂ ਵੀ ਸੰਗਤ ਦੇ ਵਿੱਚ ਆਣ ਕੇ ਬੋਲੋ। ਤੇ ਮੈਂ ਪਿਛਲੇ ਇਕੱਠ 'ਚ ਬੇਨਤੀ ਕੀਤੀ ਸੀ ਕਿ ਬਾਦਲ ਕੋਲੋਂ ਫਕਰੇ ਕੌਮ ਵਾਪਸ ਲਿਆ ਜਾਵੇ, ਉਹ ਜਥੇਦਾਰਾਂ ਲੈ ਲਿਆ। ਅੱਜ ਮੈਂ ਭਰਵੇਂ ਇਕੱਠ 'ਚ ਇੱਕ ਬੇਨਤੀ ਕਰਦਾ ਕਿ ਉਹ ਫਕਰੇ ਕੌਮ ਜਿਹੜਾ ਉਹ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰ ਨੂੰ ਦਿੱਤਾ ਜਾਵੇ। ਜਿਵੇਂ ਜਿਵੇਂ ਇਹਨਾਂ ਭਗੌੜੇ ਦਲ ਨੇ ਸ੍ਰੀ ਮੁਕਤਸਰ ਸਾਹਿਬ ਦੇ ਇਕੱਠ ਵਿੱਚ ਉਹ ਫਕਰੇ ਕੌਮ ਮੰਗਿਆ, ਕੱਲ ਨੂੰ ਸਤਾਈ ਦੀਆਂ ਇਲੈਕਸ਼ਨਾਂ ਜਾਣ ਕੇ ਇਹ ਇਕੱਠ ਕਰਕੇ ਮਤੇ ਪਾਸ ਕਰਨਗੇ, ਫਕਰੇ ਕੌਮ ਵਾਪਸ ਦਿੱਤਾ ਜਾਵੇ। ਨਾ ਰਵੇ ਬਾਂਸ ਤੇ ਨਾ ਵਜੇ ਬਾਂਸਰੀ, ਉਹ ਅਕਾਲ ਤਖਤ ਤੋਂ ਫਕਰੇ ਕੌਮ ਭਾਈ ਗੁਰਦੇਵ ਸਿੰਘ ਦੇ ਪਰਿਵਾਰ ਨੂੰ ਜਿਹੜਾ ਉਹ ਦਿੱਤਾ ਜਾਵੇ, ਜਿਹੜੇ ਹੱਕਦਾਰ ਨੇ ਉਸ ਚੀਜ਼ ਦੇ। ਇਸ ਕਰਕੇ ਸਾਧ ਸੰਗਤ, ਜਿੰਨੇ ਵੀ ਪ੍ਰਚਾਰਕ ਨੇ, ਜਿੰਨੇ ਵੀ ਜਿਹੜੇ ਬੁਲਾਰੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪੋ ਆਪਣੀ ਆਵਾਜ਼ ਬੁਲੰਦ ਕਰੋ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ ਤੇ ਆਪਾਂ ਸਾਰੇ ਉਹਨਾਂ ਦੀ ਫੌਜ ਬਣੀਏ, ਅਸੀਂ ਉਹਨਾਂ ਦੇ ਮਗਰ ਖਲੋਈਏ, ਅਸੀਂ ਉਹਨਾਂ ਦੀ ਆਵਾਜ਼ ਬਣੀਏ। ਕਿਵੇਂ ਕੋਈ ਅਕਾਲ ਤਖਤ ਦੇ ਸਿਧਾਂਤ ਦੀ ਹੁਕਮ ਅਦੂਲੀ ਕਰ ਲੇਗਾ? ਜੇ ਜਥੇਦਾਰ ਸਾਹਿਬ ਬੜੀ ਸਹਿਜਤਾ ਦੇ ਨਾਲ, ਬੜੀ ਦਲੇਰੀ ਦੇ ਨਾਲ ਗਿਆਨੀ ਰਘਬੀਰ ਸਿੰਘ ਜੀ ਫੈਸਲੇ ਲੈ ਰਹੇ ਨੇ, ਇੰਗਲੈਂਡ ਭਰ ਨਹੀਂ, ਵਿਸ਼ਵ ਭਰ ਦੀਆਂ ਸਿੱਖ ਸੰਗਤਾਂ, ਖਾਲਸਾ ਪੰਥ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੁਹਾਡੇ ਨਾਲ ਜੇ, ਤੁਹਾਡੇ ਨਾਲ ਖਲੋਤਾ ਜੇ। ਇਹ ਇਤਿਹਾਸ ਯਾਦ ਰੱਖਿਆ ਜਾਵੇਗਾ। ਸਮੁੱਚੇ ਮੀਡੀਏ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਭਾਈ ਅਮਰੀਕ ਸਿੰਘ ਜੀ ਗਿੱਲ, ਭਾਈ ਰਘਬੀਰ ਸਿੰਘ, ਰਾਜਵਿੰਦਰ ਸਿੰਘ ਕੰਗ, ਬਹੁਤ ਸੱਜਣ ਨੇ ਜਿਨ੍ਹਾਂ ਬੜੀ ਮਿਹਨਤ ਕਰਕੇ ਅੱਜ ਦਾ ਪ੍ਰੋਗਰਾਮ ਲਿਖਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਮੈਂ ਬੇਨਤੀ ਕਰਦਾ, ਅਕਾਲ ਤਖਤ ਸਾਹਿਬ ਦੀ ਵਾਰ ਆ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਦੇ ਬਹੁਤੇ ਮੈਂਬਰ ਜਿਹੜੇ ਨੇ ਉਹ ਅਕਾਲੀ ਦਲ ਬਾਦਲ ਦੀਆਂ ਚੱਪਣੀਆਂ ਝਾੜਨ ਤੇ ਲੱਗੇ ਨੇ, ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਮੈਂਬਰ ਨੇ ਉਹਨਾਂ ਨੂੰ ਬੇਨਤੀ ਆ, ਤੁਸੀਂ ਅੱਗੇ ਆਓ, ਕਾਫਲੇ ਲੈ ਕੇ ਇਕੱਠ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰੋ ਤੇ ਉਹ ਅੰਤਰਿਮ ਕਮੇਟੀ ਨੂੰ ਪਤਾ ਲੱਗ ਜਾਏ ਵੀ ਇਹ ਸਿੱਖ ਜਿਉਂਦੇ ਜਾਗਦੇ ਨੇ। ਜਾਗਦੀ ਜ਼ਮੀਰ ਵਾਲੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਅੱਗੇ ਆਓ, ਨਹੀਂ ਤੇ ਤੁਹਾਡਾ ਵੀ ਉਸ ਲਾਈਨ ਦੇ ਵਿੱਚ ਨਾਂ ਲਿਖਿਆ ਜਾਏਗਾ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।